हां जी किसान वीरो ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਕਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇਹ ਕਰੀ ਵੀਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਦਾ ਝਾਮਕੇ ਤਹਿਸੀਲ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮਾਲੀ ਦਿਖਾਵਾਂਗੇ ਨੀਲੀ ਰਵੀ ਦਾ ਮਾਲੀ ਆ ਪਿਓਰ ਡਿਟੇਲ ਸਾਰੀ ਆਪਾਂ ਬਾਈ ਗੁਰਵ੍ਰਹਿਮ ਸਿੰਘ ਦੇ ਕੋਲੋਂ ਪੁੱਛ ਕੇ ਹੋਰ ਨਸਾਂਝ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਕੋਈ ਵੀ ਖਰੀਦਣਾ ਮਾਲੀ ਆ ਚਾਹੇ ਮੱਝ ਆ ਜਾਂ ਕੋਈ ਗਾਂ ਆ ਤਸੱਲੀ ਜਿਹੜੀ ਕਰਨੀ ਆ ਤੁਸੀਂ ਆਪ ਕਰਨੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਬਣ ਡੇ ਡਿਟੇਲ ਆਪਾਂ ਸਾਰੀ ਇਸ ਮਾਲੀ ਦੀ ਪੁੱਛ ਲੈਣਾ ਵੀਰ ਦੇ ਕੋਲੋਂ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖ ਲੈਣਾ ਹਾਂ ਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਮਹਾਰਾਜ ਹੋਰ ਬਾਈ ਠੀਕ ਠਾਕ ਵਧੀਆ ਵਧੀਆ ਠੀਕ ਠਾਕ ਜੀ ਚੱਲੀ ਜਾਂਦਾ ਵਧੀਆ ਕੰਮ ਕਰ ਵਧੀਆ ਜੀ ਖੈਰਾ ਡੇਰੀ ਫਾਰਮ ਇੱਕ ਨਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਮਹਾਰਾਜ ਇਹੋ ਰਿਕਵੈਸਟ ਬੇਨਤੀ ਕਰਦੇ ਨੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਹਾਂ ਜੀ ਹਾਂ ਜੀ ਤੇ ਨਾਂ ਜੀ ਪ੍ਰਤਾਪ ਸਿੰਘ ਛਾ ਜੀ ਪਿੰਡ ਝਾਮਕੇ ਖੁਰਦ ਜ਼ਿਲ੍ਹਾ ਤਰਨਤਾਰਨ ਸੀ ਵੀ ਤਰਨਤਾਰਨ ਠੀਕ ਹੈ ਫੋਨ ਨੰਬਰ ਜੇ 6247 4141 ਠੀਕ ਹੈ ਜੀ ਹਾਂਜੀ ਹਾਂਜੀ ਤੇ ਅੱਜ ਆਪਾਂ ਜਿਹੜਾ ਇਹ ਮਾਲੀ ਸੇਲ ਕਰਨਾ ਵਾ ਮੱਝਾਂ ਦੇ ਨਾਮ ਨਾਲ ਆਪਾਂ ਇਹ ਕਿ ਮਾਲੀ ਵੀ ਆਪਾਂ ਨੂੰ ਮਿਲਿਆ ਸੀ ਜੀ ਭਾਈ ਨਾ ਭੈਣ ਭਰਾਵਾਂ ਦੀ ਮੰਗ ਚਲੋ ਗਾਂ ਕਿਸੇ ਨੇ ਬਰੀਡ ਤਿਆਰ ਕਰਨੀ ਆ ਨੀਲੀ ਰਾਵੀ ਪਿਓ ਨਸਲ ਦਾ ਜੀ ਪਿਓ ਨੀਲੀ ਰਾਵੀ ਦਾ ਹੈ ਨਾ ਜੀ ਤੇ ਜਿਹੜਾ ਡਾਇਮੰਡ ਬੋਲੇ ਨਾ ਹਾਂਜੀ ਹਾਂਜੀ ਹਰੀਆਂ ਵਾਲਾ ਹਾਂਜੀ ਹਾਂਜੀ ਹਾਂ ਤੇ ਮੰਨ ਲਓ ਉਤੋਂ ਕ੍ਰੋਸ ਹੋਇਆ ਹੈ ਤੇ ਉਹ ਹੈਗਾ ਵੀ ਪਿਓਰ ਉਹ ਚੀਜ਼ ਹੀ ਠੀਕ ਹੈ ਜੀ ਤੇ 1 ਸਾਲ ਤੇ 3 ਕੁ ਮਹੀਨਿਆਂ ਦਾ ਵਾ ਯਾਨੀ ਕਿ 1 ਸਵਾ ਕੁ ਸਾਲ ਦੀ ਉਹ ਬਣੀ ਹੈ ਨਾ ਹਾਂ ਦੋਸਤੋ ਡਾਇਮੰਡ ਬੋਲ ਜਿਹੜਾ ਹਰੀਆਂ ਵਾਲਾ ਉਹਦਾ ਸੀਮਨ ਲੱਗਾ ਨੂੰ ਆ ਸਾਰਾ ਕੋਤਵੀ ਇੱਕੋ ਜੀ ਬਿੱਲੀ ਮੰਨਿਆ ਕਰਦੀਆਂ ਪਰ ਮੈਂ ਸਾਰੀਆਂ ਦਿਖਾਤਾ ਕਰਨਾ ਚਾਹਤ ਹਾਂ ਕਿ ਇਹ ਸਭ 100% ਪਿਓਰ ਨੀਲੀ ਰਵੀ ਦਾ ਬਾਕੀ ਹੈਗਾ ਵੀ ਸੀਲਸ ਲੱਗਿਆ ਜਾਂ ਪਤਾ ਠੀਕ ਹੈ ਜੀ ਲਓ ਜੀ ਮੜਾ ਹੈਗਾ ਸੀਲਸ ਲੱਗਿਆ ਭੋਵੇਂ ਬੱਚਾ ਫੜੀ ਫਰੇ ਜਿੱਦਾਂ ਮਰਜੀ ਜੀ ਲਓ ਜੀ ਤੁਸੀਂ ਬਿਲਕੁਲ ਕਰ ਲੋ ਚੈੱਕ ਪੂਰਾ ਮਸਤ ਹੈ ਜੀ ਤੇ ਇਹਨੂੰ ਬਾਈ ਜੀ ਗੁਰਵ੍ਰਹਿਮ ਜੀ ਤੋੜ ਕੇ ਦਿਖਾ ਦੀ ਮੜਾ ਜੀ ਤੋੜ ਦੇ ਪਤਾ ਖੋਲ ਦੇ ਲਓ ਜੀ ਕਰ ਲੋ ਚੈੱਕ ਭੋਵੇਂ ਬੱਚਾ ਫੜੀ ਫਰੇ ਛੋੜਾ ਆਇਆ ਕੋਕ ਇੱਕ ਸਾਲ 3 ਮਹੀਨੇ ਦੀ ਏਜ ਹੈ ਜੀ ਹਾਂ ਜੀ ਅਸਾਂ ਤੇ ਜਿਹੜੇ ਵੀਰ ਨੂੰ ਬਹੂਗਾ ਕੋਈ ਵੀਰ ਚੰਗਾ ਸ਼ਕੀਨ ਵੀਰ ਲੈ ਗਿਆ ਜਿਹਨੇ ਮਾਲ ਦੇ ਵਿੱਚ ਰੱਖ ਕੇ ਗਾਂ ਸੀਮਨ ਤਿਆਰ ਕਰਨੇ ਤਾਂ ਬਹੁਤ ਵਧੀਆ ਸੀਮਨ ਦੇ ਤੋਂ ਤਿਆਰ ਹੋਣਗੇ ਦੋਸਤੋ 2 ਕੁ ਸਾਲ ਦੀ ਉਮਰ ਦੇ ਵਿੱਚ ਵਿੱਚ ਇਹ ਜਿਹੜੇ ਮਾਲੀ ਆ ਕ੍ਰੋਸ ਕਰ ਲਾ ਪੈਂਦੇ ਮੈਂ ਤਾਂ ਤਕਰੀਬਨ ਆਲੋਜੀ ਦੋਸਤੋ ਤੋੜ ਕੇ ਤੁਹਾਨੂੰ ਦਿਖਾ ਦਿੰਦਾ ਉਹ ਗਾਂ ਲਗਵਾਉਣ ਲੈ ਲਓ ਦੋਸਤੋ ਟੈਸਟਿਕਲ ਚੈੱਕ ਕਰ ਲਓ ਜੇ ਬਿਲਕੁਲ ਬਰਾਬਰ ਦੇ ਜੀ ਤੇ ਪਿੱਠ ਪੂੜਾ ਵੀ ਦੋਸਤੋ ਬਹੁਤ ਸੋਹਣਾ ਦਾ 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 ਖੇਡਦਾ ਜਾਂ ਅੰਦਰ ਲੈ ਕੇ ਅੰਦਰ ਲੈ ਆ ਇੰਟਰਨੈਟ ਆ ਲੋ ਜੀ ਕਰ ਲਓ ਚੈੱਕ ਦੋਸਤੋ 1 ਸਾਲ 3 ਮਹੀਨੇ ਦੀ ਉਮਰ ਹੱਡਾਂ ਪੈਰਾਂ ਦਾ ਕੱਦ ਕਰਦਾ ਐ ਖੁੱਲਾ ਡੁੱਲਾ ਪੂਰਾ ਚੈੱਕ ਕਰ ਲਿਓ ਦੇਖੋ ਲੋ ਜੀ ਬੰਦਾ ਬੰਨ ਪਾਓ ਬੰਦਾ ਬੰਨ ਪਾਓ ਬਹੁਤ ਡੰਗਰ ਬਾਹਰ ਬਦੇ ਡੰਗਰਾਂ ਦਾ ਤੇ ਉਹ ਹਾਂਜੀ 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 ਲਓ ਦੋਸਤੋ ਕਰੋ ਚੈ ਕਿ ਦੀ ਪਿੱਠ ਫੜਦੀ ਚੜਾਈ ਰਕਾਰਡ ਦੋਸਤੋ ਬਹੁਤ ਸੋਹਣਾਵ ਡਾਇਮੰਡ ਬੋਲ ਜਿਹੜਾ ਹਰੀ ਕਿਆਣਾ ਉਹਦਾ ਬੱਚਾ ਏ ਚਲੋ ਭਾਜੀ ਬਾਕੀ ਜੇ ਕੋਈ ਸੇਵਾ ਕਰੂਗਾ ਕਰਕੇ ਹਾਂਜੀ ਹਾਂਜੀ ਤੇ ਹੋਰ ਵਧੀਆ ਇਹਨੇ ਤਿਆਰ ਹੋਏ ਨਾ ਹਾਂਜੀ ਹਾਂਜੀ ਅੱਛਾ ਬ੍ਰਿਯਮ ਸਿੰਘ ਜੀ ਮੁੱਲ ਕਿੰਨਾ ਕਿਤਾ ਕਰ ਦੇਣਾ ਮੁੱਲ ਨਾ ਭਾਜੀ ਕਰ ਦਈਏ ਪੰਜੀ ਕਾਪੇ ਜਨਾ ਮਰਜ਼ੀ ਕਰ ਦੇ ਵੀ ਜੀ ਇਹ ਕੀ ਜੈ ਜੈ ਬਿਲਕੁਲ ਬਿਲਕੁਲ ਜੈ ਜੀ ਬਿਲਕੁਲ ਜੈ ਜੀ 23000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਦੀ ਹਾਂਜੀ ਜੇ ਕੋਈ ਗੱਡੀ ਆਪਦੀ ਲਿਆਉਂਦਾ ਤਾਂ 20000 ਦਾ ਨਾ 20000 ਹਾਂਜੀ ਠੀਕ ਹੈ ਜੀ ਲਓ ਜੀ ਦੋਸਤੋ 23000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਇਆ ਫਿਰ ਹੋਊਗੀ 20000 ਦੇ ਵਿੱਚ ਪਹੁੰਚ ਅੱਛਾ ਬ੍ਰਿ얌 ਸਿੰਘ ਜੀ ਜੇ ਕੋਈ ਵੀਰ ਫਰਜ ਕਰੇ ਇਹ ਮੰਨ ਲਓ ਆਪਾਂ ਵੀਡੀਓ ਦੂਜੀ ਵੀ ਪਾਉਣੀ ਮੱਝਾਂ ਨਹੀਂ ਹੁਣ ਅੱਜ ਠੰਮਾ ਨਾ ਨਗਾੜੀ ਜੇ ਕੋਈ ਮੱਝ ਦੇ ਨਾਲ ਲਊ ਨਾ ਇਹ ਹਾਂਜੀ ਇਹ ਆਪਾਂ ਭਰਾਵਾ ਜਿਹਦੇ ਕੋਲ ਖਲਤਾ ਏ ਠੀਕ ਹੈ ਤੇ ਉਹ ਪਾਉਂਦਾ ਵੀ ਵੀਡੀਓ ਚਲਤਈਏ ਬਣਾ ਦੇ ਹਾਂਜੀ ਹਾਂਜੀ ਆਪਾਂ ਲਿਆਈਏ ਉਤੋਂ ਠੀਕ ਹੈ ਜੱਕ ਦਾਵਾ ਆਪਾਂ ਸਦਾ ਹੀ ਅਗਲੇ ਨੂੰ ਦੇ ਦਾਂਗੇ ਠੀਕ ਅੱਛਾ ਜੇ ਕੋ ਮੱਝ ਆਪਣਾ ਤਾਂ ਲਊਗਾ ਨਾ ਹਾਂਜੀ ਹਾਂਜੀ ਤੇ ਆਪਾਂ ਕਿਰਾਇਆ ਇਹਦਾ ਉਹਨੂੰ ਲਾਉਣ ਦੀ ਲੋੜ ਨਹੀਂ ਆ ਠੀਕ ਹੈ ਜੀ ਉਸ ਤੇ ਮੱਝ ਦੇ ਕਿਰਾਏ ਦੇ ਵਿੱਚ ਹੀ ਨਿਕਲ ਦਾਂਗੇ ਵੀ 20000 ਰੁਪਏ ਦੇ ਵਿੱਚ ਦੇ ਦਾਂਗੇ ਹਾਂਜੀ ਹਾਂਜੀ ਠੀਕ ਹੈ ਲਓ ਜੀ ਦੋਸਤੋ ਇੰਨਾ ਕ ਫਾਇਦਾ ਹੋ ਜਾਊਗਾ ਉਹਦੇ ਵਿੱਚ 20000 ਦੇ ਵਿੱਚੋਂ ਥੋੜਾ ਬੜਾ ਮਾਨਤਾਂ ਜਿਹੜਾ ਹੋ ਜੀਗਾ ਮੌਕੇ ਤੇ ਚਲੋ ਕੋ ਕਰ ਦਾਂਗੇ ਜੀ ਛੋੜ ਚੱਪਾ ਠੀਕ ਕਰਾਇਆ ਜੀ ਕਰਤੇ ਉਹਦੇ ਨਾਲ ਜਿਹੜਾ ਮਾਣਤਨ ਤੜਾ ਉਹ ਵੀ ਹੋ ਜਾਊਗਾ ਹਾਂਜੀ ਹਾਂਜੀ ਕਰਾਇਆ ਬਾਜੂਗਾ ਹਾਂਜੀ ਹਾਂਜੀ ਐਡਰੈਸ ਹੈ ਕਰੀਬੀ ਦਾ ਫੇਰ ਬੋਲ ਦਿੰਦਾ ਪਿੰਡ ਝਾਮਕੇ ਤਹਿਸੀਲ ਜਿਹੜਾ ਸ਼੍ਰੀ ਤਰਨਤਨ ਸਾਹਿਬ ਬਾਈ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਬਾਈ ਜੀ ਇੱਕ ਰਹੀ ਫੇਰ ਬੋਲਦਾ ਫੋਨ ਨੰਬਰ ਜੀ 6284741122 6284741122 ਆਪਸ ਜੋੜ ਕੇ ਉਹ ਬੇਨਤੀ ਹੈ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਹਾਂਜੀ ਤੇ ਫੇਰ ਆਪਾਂ ਨੂੰ ਸਾਈ ਬਿਆਨਾ ਬਹੁਤ ਵੇਖ ਕੇ ਨਾ ਵੀਡੀਓ ਜਿੰਨੇ ਭੈਣ ਭਰਾਣੇ ਲੈਣਾ ਠੀਕ ਹੈ ਜੀ ਤੇ ਫੇਰ ਆਪਾਂ ਨੂੰ ਫੋਨ ਤੇ ਗੱਲ ਕਰਦੇ ਉਹ ਤਾਂ ਬ